ਆਓ ਤੁਹਾਨੂੰ ਮਹਾਨਗਰ ਦੇ ਉਸ ਇਲਾਕੇ ਦੀ ਗੱਲ ਕਰਦੇ ਹਾਂ ਜੋ ਗੰਦੇ ਨਾਲੇ ਦੇ ਬਿਲਕੁਲ ਨਾਲ ਪਿਛਲੇ ਤੀਹ ਸਾਲਾਂ ਤੋਂ ਵਸਿਆ ਹੋਇਆ ਹੈ। ਨਿਗਮ ਦੇ ਵੱਲੋਂ ਕੂੜਾ ਡੰਪ ਹੋਣ ਦੇ ਬਾਵਜੂਦ ਕੂੜੇ ਦੇ ਥਾਂ-ਥਾਂ ਤੇ ਢੇਰ ਲੱਗੇ ਨਜ਼ਰ ਆਉਂਦੇ ਨੇ। ਬਾਰਿਸ਼ ਦੇ ਮੌਸਮ ਦੇ ਵਿੱਚ ਗੰਦਗੀ ਦੀ ਦੂਰ-ਦੂਰ ਤੱਕ ਬਦਬੂ ਆਉਂਦੀ ਹੈ, ਜਿਸ ਨਾਲ ਰਾਹਗੀਰਾਂ ਦਾ ਨਿਕਲਣਾ ਤੱਕ ਮੁਸ਼ਕਿਲ ਹੁੰਦਾ ਹੈ। ਉਸ ਤੋਂ ਵੀ ਵੱਧ ਉੱਥੇ ਰਹਿਣ ਵਾਲੇ ਲੋਕ ਨਰਕ ਦਾ ਜੀਵਨ ਬਤੀਤ ਕਰਨ ਨੂੰ ਮਜਬੂਰ ਨੇ। ਇਸ ਸਬੰਧ ਵਿੱਚ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂਆਂ ਦੀ ਟੀਮ ਨੇ ਇਲਾਕੇ ਦਾ ਦੌਰਾ ਕੀਤਾ ਹੈ ਅਤੇ ਰਹਿਣ ਵਾਲੇ ਪਰਿਵਾਰਾਂ ਦੀਆਂ ਮੁਸ਼ਕਲਾਂ ਜਗ ਜ਼ਾਹਰ ਕੀਤੀਆਂ। ਲੋਕਾਂ ਨੇ ਦੱਸਿਆ ਕਿ ਇਸ ਇਲਾਕੇ ਦਾ ਵਿਧਾਇਕ ਭਾਜਪਾ ਪ੍ਰਵੀਨ ਬਾਂਸਲ ਹੈ, ਜਿਸ ਨੇ ਮੌਕੇ ਤੇ ਆ ਕੇ ਵੇਖਿਆ, ਪਰ ਉਹ ਵੀ ਬੇਬਸ ਹੋ ਕੇ ਚਲੇ ਗਏ। ਨਗਰ ਨਿਗਮ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਕੂੜੇ ਦੀ ਸਹੀ ਢੰਗ ਨਾਲ ਉਸ ਨੂੰ ਰੱਖ ਰਖਾਵ ਕੀਤਾ ਜਾਵੇ ਅਤੇ ਸੜਕ ਤੇ ਲੱਗੇ ਹੋਏ ਢੇਰ ਚੁਕਾਏ ਜਾਣ ਅਤੇ ਲਗਾਤਾਰ ਸਫਾਈ ਰੱਖੀ ਜਾਵੇ।
ਅੱਜ ਅਸੀਂ ਆਮ ਆਦਮੀ ਪਾਰਟੀ ਦੀ ਟੀਮ ਦੇ ਨਾਲ ਅੱਜ ਫੇਰ ਇਸ ਕੂੜੇ ਦੇ ਡੰਪ ਦੇ ਉੱਤੇ ਆਏ ਹਾਂ, ਜਿੱਥੇ ਲੋਕਾਂ ਦਾ ਰੋਜ਼ ਇੱਥੇ ਲੜਾਈ ਝਗੜਾ ਹੁੰਦਾ ਹੈ, ਟ੍ਰੈਫਿਕ ਜਾਮ ਹੋ ਜਾਂਦਾ ਹੈ। ਸਰਕਾਰ ਕੋਲ ਕਿਸੇ ਤਰੀਕੇ ਦਾ ਡੰਪ ਮੈਨੇਜਮੈਂਟ ਦਾ ਸਿਸਟਮ ਨਹੀਂ ਹੈ। ਗੱਲ ਅਸੀਂ ਸਰਕ- ਇੱਥੇ ਕਰਦੇ ਹਾਂ ਸਮਾਰਟ ਸਿਟੀ ਦੀ। ਹੋਰ ਵੀ ਇੱਥੇ ਜਿੰਨਾ ਵੀ ਸਿਸਟਮ ਹੈ, ਨਾਲੇ ਦੇ ਨਾਲ ਇੱਥੇ ਬਿਲਕੁਲ ਕੂੜਾ ਲਗਾ ਦਿੱਤਾ ਜਾਂਦਾ, ਲੋਕ ਪਰੇਸ਼ਾਨ ਹੁੰਦੇ ਆ, ਕਾਰੋਬਾਰੀ, ਲੰਘਣ ਵਾਲੇ, ਵਿਵਸਾਈ, ਨਾਲ ਫੈਕਟਰੀਆਂ। ਇਹ ਸਾਰਾ ਸਿਸਟਮ ਜਿਹੜਾ ਹੈ ਬਹੁਤ ਖਰਾਬੀ ਦਾ ਸਿਸਟਮ ਬਣਿਆ।
ਇਹਨਾਂ ਨੂੰ ਗੱਲ ਕਰਨ ਦੇ ਬਾਬਾ।
ਔਰ ਜਿਹੜੇ ਲੋਕ ਇੱਥੇ ਰਹਿ ਰਹੇ ਆ, ਤੁਸੀਂ ਉਹਨਾਂ ਨਾਲ ਗੱਲ ਕਰੋ ਕਿ ਕਿਸ ਤਰ੍ਹਾਂ ਉਹਨਾਂ ਦਾ ਜੀਣਾ ਹਰਾਮ ਹੋਇਆ ਪਿਆ, ਇੱਥੇ ਰਹਿ ਨਹੀਂ ਸਕਦੇ। ਆ ਦੇਖੋ ਸਾਹਮਣੇ ਕਾਰੋਬਾਰੀ ਦੁਕਾਨਦਾਰ ਖੜੇ ਆ।
ਉਹ ਬੰਦੇ ਉਹ ਲੋ ਲੋ ਉਹ ਕੋਲ ਉਹ ਕੋ ਜਾ ਬੋਬੀ ਬੋਬੀ ਰਾਜੂ ਕੋਲ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਆ ਚਾਚਾ ਗਿਆ।
ਸਰ, ਅਸੀਂ ਕੀ ਕਹਿਣਾ, ਅਸੀਂ ਤਾਂ ਬੜੇ ਪਰੇਸ਼ਾਨ ਆ ਕਿ ਸਾਡੇ ਕਸਟਮਰ ਇੱਥੇ ਆਉਂਦੇ, ਉਹ ਵੀ ਭੱਜ ਜਾਂਦੇ ਕਿਤੇ ਕੀੜੇ ਕੂੜੇ ਢੇਰ 'ਚ ਤੁਸੀਂ ਬੈਠੇ ਹੋਏ ਇੱਥੇ। ਇੰਨਾ ਕੁ ਸਮੈਲ ਆਉਂਦੀ ਸ- ਸ਼ਾਮ ਨੂੰ ਸਵੇਰੇ ਦੇ ਸਵੇਰੇ ਦੇਖਣਾ ਜਦੋਂ ਆਫਿਸ ਦੇ ਮੂਹਰੇ ਤੱਕ ਢੇਰ ਲੱਗਿਆ ਹੁੰਦਾ, ਤਾਂ ਅਸੀਂ ਕੀ ਕਹਿਣਾ ਹੈਗਾ? ਕੋਈ ਵੀ ਸਰਕਾਰ ਸੁਣਦੀ ਨਹੀਂ ਹੈਗੀ। ਬੜੇ ਤੇ ਬੜੇ ਬੰਦੇ ਆਉਂਦੇ, ਕੋਈ ਨਹੀਂ ਆਉਂਦੇ। ਅੱਜ ਵੀ ਆ ਮੇਰੇ ਖਿਆਲ ਅ, ਪ੍ਰਵੀਨ ਬਾਂਸਲ ਵੀ ਆਇਆ ਸੀ ਆ ਸਵੇਰੇ, ਦੇਖ ਕੇ ਚਲਾ ਗਿਆ। ਕੋਈ ਕੁਝ ਨਹੀਂ ਹੋਣਾ ਜੀ ਇੱਥੇ ਦਾ। ਇੱਥੇ ਤਾਂ ਚਲੋ ਕਹਿੰਦੇ ਸਮਾਰਟ ਸਿਟੀ ਹੈਗਾ, ਲੇਕਿਨ ਸਮਾਰਟ ਸਿਟੀ ਹਾਲੇ ਤੱਕ ਉਮੀਦ ਨਹੀਂ ਹੈਗੀ ਬਣਨ ਦੀ। ਹਾਲੇ ਘੱਟ ਤੋਂ ਘੱਟ ਵੀ ਸਮਾਰਟ ਸਿਟੀ ਬਣਨ ਵਾਸਤੇ ਮੇਰੇ ਖਿਆਲ ਵੀਹ ਸਾਲ ਲੱਗਣਗੇ ਹੋਰ। ਜੋ ਇਸ ਸਪੀਡ ਸਪੀਡ ਨਾਲ ਜਿਹੜੇ ਚੱਲੇ ਹੋਏ ਪਬਲਿਕ ਜਾਂ ਸਪੀਡ ਨਾਲ ਜਿਹੜੀ ਗਵਰਨਮੈਂਟ ਦਾ ਕੰਮ ਹੈਗਾ, ਹਿਸਾਬ ਨਾਲ ਚੱਲੇ, ਵੀਹ ਸਾਲ ਨਾਰਮਲ ਲੱਗਣਗੇ ਸਮਾਰਟ ਸਿਟੀ ਬਣਨ ਵਾਸਤੇ। ਆਪਾਂ ਕਹਿੰਦੇ ਸਮਾਰਟ, ਇਹ ਤੇ ਕਿ ਸਮਾਰਟ ਸਿਟੀ ਬਣ ਜੂਗੀ? ਕੂੜੇ ਢੇਰ ਤਾਂ ਸ਼ਮਸ਼ਾਨ ਘਾਟ ਤੱਕ ਚੱਲ ਜਾਂਦਾ, ਅੱਧਾ ਅੱਧਾ ਕਿਲੋਮੀਟਰ ਦੂਰ ਤੱਕ ਚੱਲ ਜਾਂਦਾ, ਤੇ ਇੱਥੇ 'ਚ ਕੀ ਸਮਾਰਟ ਸਿਟੀ ਬਣੂਗੀ? ਬਾਕੀ ਤੁਸੀਂ ਨਜ਼ਰ ਮਾਰ ਕੇ ਦੇਖੋ, ਪਬਲਿਕ ਪਰੇਸ਼ਾਨ ਹੀ ਹੈਗੀ। ਲੰਘਣੇ ਵੜਨੇ ਵਾਲੇ ਬੰਦੇ ਪਰੇਸ਼ਾਨ ਹੈਗੇ, ਉਹ ਗਾਲਾਂ ਕੱਢ ਕੇ ਜਾਂਦੇ ਹੈਗੇ। ਦੇਖੋ ਜੀ, ਹੁਣ ਆਪਾਂ ਕੀ ਕਹਿ ਸਕਦੇ? ਸ- ਸਰਕਾਰ ਨੂੰ ਗਾਲਾਂ ਕੱਢਣੀਆਂ, ਹੁਣ ਕਿਹਨੂੰ ਗਾਲਾਂ ਕੱਢਣੀਆਂ?
ਦਿੱਲੀ ਦਿੱਲੀ।
ਕੀ ਕਾਫੀ ਦਿੱਕਤ ਆਂਦੀ ਤੁਹਾਨੂੰ ਇੱਥੇ?
ਕੂੜਾ ਤਾਂ ਕੂੜਾ ਹੀ ਹੈ ਨਾ ਜੀ। ਦੇਖੋ, ਇਹ ਇੱਥੇ ਵੈਸੇ ਚਾਹੀਦਾ ਨਹੀਂ ਸਹੀ ਮੈਨੇ ਚੱਲਣਾ।
ਇਹ ਗਲਤ ਥਾਂ ਤੇ ਡੰਪ ਬਣਿਆ ਹੋਇਆ।
ਇਹ ਤਾਂ ਗੱਲ ਹੈ ਹੀ ਹੈ ਜੀ।
ਸਰਕਾਰਾਂ ਬਿਲਕੁਲ ਧਿਆਨ ਨਹੀਂ ਦੇ ਰਹੇ ਕਿਸੇ ਅੱਗੇ ਤੁਸੀਂ।
ਇਹਨੂੰ ਚਾਹੀਦਾ ਕਿ ਕਿਤੇ ਸੈਪਰੇਟ ਜਗ੍ਹਾ ਬਣਾਵੇ। ਐਡਾ ਸ਼ਹਿਰ ਆ, ਕਾਰਪੋਰੇਸ਼ਨ ਤਾਂ ਐਡੀ ਜਗ੍ਹਾ ਆ, ਤੇ ਇਹਨੂੰ ਕਿਸੇ ਵੱਖਰੇ ਬੰਨੇ ਕੰਢੇ ਬਣਾਇਆ ਜਾਵੇ, ਕੋਈ ਸੌ, ਦੋ ਸੌ, ਚਾਰ ਸੌ ਗਜ ਦਾ ਪਲਾਟ। ਇਹ ਗਲੀਆਂ 'ਚ ਇੱਥੇ ਥੋੜਾ ਨਾ ਜਿੱਥੇ ਮਰਜ਼ੀ ਸੁੱਟ ਦੋ, ਇਹ ਸਹੀ ਨਹੀਂ ਹੈ। ਇਹ ਤਾਂ ਗੱਲ ਸੱਚ ਹੈ। ਤੇ ਦਿੱਕਤ ਤਾਂ ਦੇਖੋ ਸਾਨੂੰ ਇੱਕ ਤਾਂ ਇਸ ਤੋਂ ਬਿਮਾਰੀ, ਉੱਦਾਂ ਕਹਿੰਦੇ ਕਰੋਨਾ ਆ, ਤੇ ਇਹ ਸਾਲਾ ਕਰੋਨਾ ਇਹਦੇ ਨਾਲ ਬਿਮਾਰੀ ਨਾ ਹੋਰ ਨਹੀਂ ਹੋਊਗਾ।
ਬਿਲਕੁਲ ਜੀ।
ਬਿਲਕੁਲ ਠੀਕ ਹੈ। ਨਹੀਂ, ਇਹ ਦਿੱਕਤ ਤਾਂ ਦਿੱਕਤ ਹੈ ਜੀ। ਹੋਰ
ਸਰ ਜੀ, ਇੱਥੇ ਬਹੁਤ ਬੁਰਾ ਹਾਲ ਹੈਗਾ। ਇਹ ਪਾਣੀ ਦੇ ਅੰਦਰ ਤੱਕ ਦੇਖੋ ਸਾਰਾ ਭਰ ਜਾਂਦਾ।
ਸੜਕ-
ਇੱਥੇ ਕੋਈ ਸਫਾਈ ਨਹੀਂ, ਕੋਈ ਕੁਛ ਨਹੀਂ ਕਰਨਾ। ਰੋਟੀ ਖਾਣਾ ਤਾਂ ਰਾਤ ਨੂੰ ਸੋਨਾ ਤੋਂ ਸਵਾਲ, ਇੰਨਾ ਬੁਰਾ ਹਾਲ ਹੈ, ਨਾ ਕੋਈ ਸਫਾਈ ਕਰਮੀ ਆਂਦਾ, ਨਾ ਕੋਈ ਕੁਛ।
ਕਰੋਨਾ ਤੋਂ ਬਾਅਦ ਚ ਮਰेंगे, ਪਹਿਲੇ
ਪਹਿਲੇ ਕੂੜੇ ਤੇ ਮਰ ਜਾਏਂਗੇ, ਇੰਨਾ ਬੁਰਾ ਹਾਲ।
ਸਰ ਜੀ, ਅਸੀਂ ਇੱਥੇ ਪੱਚੀ ਸਾਲ ਦਾ ਤੇ ਰਹਿ ਰਹੇ। ਇਹ ਹਾਲ ਨਹੀਂ
ਪਹਿਲੇ ਕੁਛ ਨਹੀਂ ਸੀਗਾ, ਸਾਹਮਣੇ ਠੇਕਾ ਸੀਗਾ ਸਰ ਜੀ, ਬਿਲਕੁਲ ਫਰੈਸ਼ ਜਗ੍ਹਾ ਸੀਗਾ, ਸਾਫ ਸੁਥਰੇ ਸੀਗਾ, ਕੁਛ ਨਹੀਂ ਸੀ, ਇੱਕਦਮ ਕਲੀਨ ਸੀਗਾ। ਲੇਕਿਨ ਹੁਣ ਦੇਖੋ ਕੀ ਹਾਲਤ ਹੈ।
ਅੱਛਾ, ਜਦੋਂ ਪਹਿਲਾਂ ਸ਼ਰਾਬ ਦਾ ਠੇਕਾ ਸੀ ਉਦੋਂ ਬਿਲਕੁਲ ਕਲੀਨ ਸੀ?
ਬਿਲਕੁਲ ਕਲੀਨ ਸੀ, ਕੁਛ ਨਹੀਂ ਸੀਗਾ। ਸੀਗਾ ਆਹ ਦੇਖੋ, ਸਾਹਮਣੇ ਠੇਕਾ ਸੀਗਾ ਬਿਲਕੁਲ। ਲੋਕੀ ਜ਼ਬਰਦਸਤੀ ਕਹਿੰਦੇ ਨਹੀਂ ਸੀਗਾ, ਨਹੀਂ ਸੀਗਾ।
ਕੁਆਟਰ ਨੰਬਰ ਤੀਜਾ।
ਕੁਆਟਰ ਨੰਬਰ ਤੀਜਾ, ਚੌਥਾ। ਦੇਖੋ, ਸਾਨੂੰ ਤੀਹ ਸਾਲ ਹੋ ਗਏ ਇੱਥੇ ਰਹਿੰਦੇ, ਪੱਚੀ ਸਾਲ, ਬਚਪਨ ਸੇ ਹੈਗਾ।
ਜਦੋਂ ਦਾ ਠੇਕਾ ਚੱਕਿਆ ਗਿਆ ਤੇ ਇੱਥੇ ਆਹ ਕੋਈ ਧਿਆਨ
ਹਾਂ, ਸਿੱਧਾ ਕੂੜੇ ਦਾ ਕੋਈ ਨਾਮ ਨਹੀਂ ਸੀਗਾ ਕੂੜਾ।
ਇੱਥੇ ਦਾ ਕੋਈ ਕੋਈ ਨਹੀਂ ਸਫਾਈ ਹੁੰਦਾ।
ਹੁਣ ਬਿਲਕੁਲ ਇਹੀ ਹਾਲ ਹੈਗਾ।
ਤੁਹਾਡਾ ਕਹਿਣ ਦਾ ਮਤਲਬ ਕਿ ਫੇਰ ਠੇਕਾ ਖੁੱਲ ਜਾਣਾ ਚਾਹੀਦਾ ਕਿ ਸਫਾਈ ਹੋ ਜਾਣਾ ਚਾਹੀਦਾ?
ਸਾਫ ਸੁਥਰਾ ਹੋਣਾ ਚਾਹੀਦਾ, ਬੰਦਾ ਤਾਂ ਰਹਿਣਾ ਚਾਹੀਦਾ ਨਾ।
ਠੇਕਾ ਬੰਦ ਰਹਿਣਾ ਚਾਹੀਦਾ, ਸਫਾਈ ਹੋਣੀ
ਬਸ ਹੋਰ ਕੁਝ ਹੈ, ਪਾਣੀ ਨਿਕਾਸ ਦੀ ਜਗ੍ਹਾ ਨਹੀਂ ਇੱਥੇ।
ਗੁੱਡ ਮਾਰਨਿੰਗ ਸਰ, ਮੈਂ ਪੂਜਾ ਹੈ। ਮੈਂ ਇੱਥੇ ਕੂੜੇ ਦਾ ਢੇਰ ਕੋ ਰਹਿੰਦੀ ਹੈ। ਮੈਂ ਚਾਹੁੰਦੀ ਹਾਂ ਕਿ ਤਾਂ ਜਲਦ ਤੋਂ ਜਲਦ ਇੱਥੇ ਕੂੜੇ ਦਾ ਢੇਰ ਚੱਕਿਆ ਜਾਵੇ ਤੇ ਇਹ ਮਰੀਜ਼ਾਂ ਦੇ ਬਹੁਤ ਜ਼ਿਆਦਾ ਬਿਮਾਰੀ ਫੈਲ ਰਹੀ ਹੈ, ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਲਦ ਤੋਂ ਜਲਦ ਪ੍ਰਸ਼ਾਸਨ ਨੂੰ ਇੱਥੋਂ ਕੂੜਾ ਸਫਾਈ ਦਾ ਤਾਂ ਧਿਆਨ ਰੱਖਿਆ ਜਾਵੇ। ਧੰਨਵਾਦ, ਤੁਹਾਡਾ ਬਹੁਤ ਧੰਨਵਾਦ ਹੋਊਗਾ। ਕਿੰਨੀ ਵਾਰੀ ਇਹਨੂੰ ਨਿਊਜ਼ 'ਚ ਤੇ ਕੰਪਲੇਨ ਕੀਤਾ ਗਿਆ, ਪਰ ਵੀ ਉਹੀ ਗੱਲ ਬਾਰ-ਬਾਰ ਰਿਪੀਟ ਹੁੰਦੀ ਹੈ ਤੇ ਇੱਥੇ ਕੂੜੇ ਦਾ ਬਿਲਕੁਲ ਧਿਆਨ ਨਹੀਂ ਰੱਖਿਆ ਜਾ ਰਿਹਾ ਹੈ।
Ludhaiana ਤੋਂ Vipan Arora ਤੇ ਭੁਪਿੰਦਰ ਪਨੇਸਰ ਦੀ report, S M Z News. For latest news updates, like and follow our Facebook page S M Z News and don't forget to subscribe our YouTube channel S M Z News and press the bell icon.